ਪਿੰਕੀ। ਹਾਂਜੀ। ਉਹ ਐ ਭੂਆ ਹੋਣਾ ਨੇ ਆਣਾ ਹੈ। ਤੇ ਮੈਂ ਦੋਵੇਂ ਭੂਆ ਆ ਗਈ ਆ, ਬਸਤਾਰ ਵਾਲੀ ਵੀ ਤੇ ਜਨਾਨ ਉਹ ਦੂਜੀ ਵੀ।
ਹਾਂਜੀ, ਕਿਹੜੀ ਭੂਆ ਨੇ? ਹਾਂਜੀ।
ਹੈ ਜਲੰਧਰ ਵਾਲੀ, ਤੇ ਉਹਨਾਂ ਦੋਵਾਂ ਨੇ ਇਕੱਠੀਆਂ ਨੇ ਆਣਾ ਵਾ, ਤੇ ਮੈਂ ਕੀ ਕੁਛ ਬਣਾ ਬਣੂ ਲੈ ਹੈ, ਠੀਕ ਆ, ਪਾਣੀ ਬਣਾ ਲੈ ਨਾਲੇ ਉਹ ਬਸ ਉਹ ਜਗ੍ਹਾ ਉਹਨਾਂ ਨੇ ਸਮੋਸੇ ਸਮੋਸੇ ਲੈ ਆ।
ਹਾਂਜੀ। ਕੋਈ ਨਾ, ਮੈਂ ਚੱਲਣਾ ਬਾਜ਼ਾਰ, ਮੈਂ ਲੈ ਆਉਣਾ ਜਾ ਕੇ ਫਿਰ। ਠੀਕ ਹੈ।
ਆਹੋ ਠੀਕ ਆ।
ਹਾਂਜੀ।
ਆਹੋ, ਤੇ ਠੰਡਾ ਠੁੰਡਾ ਵੀ ਲੈ ਆਈ।
ਠੀਕ ਹੈ ਮੰਮੀ, ਠੀਕ ਹੈ।
ਠੀਕ ਆ। ਹਾਂ, ਹੁਣ ਦੋਵੇਂ ਜਾਣੀਆਂ ਆਉਂਦੀਆਂ ਵਾ, ਵੇਖੋ ਹੁਣ ਕਿਹੜੀ ਪਹਿਲੋਂ ਆਉਂਦੀ ਆ, ਕਿਹੜੀ ਦੇਣੀ ਆਉਂਦੀ ਨਹੀਂ।
ਠੀਕ ਹੈ।
ਠੀਕ ਆ, ਆਹੋ, ਚੱਲ ਲੈ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਆਪਣੇ ਸੁਣਾਓ ਤੁਸੀਂ।
ਹੋਰ ਸਭ ਠੀਕ ਆ? ਪਿੰਕੀ, ਕੁਰਸੀਆਂ ਲਿਆ ਪੁੱਤ, ਭੂਆ ਆਈ ਆ।
ਸਤਿ ਸ਼੍ਰੀ ਅਕਾਲ, ਗਰਮੀ ਬਹੁਤ ਹੈ।
ਪੱਖਾ ਲਾ ਦੇ ਭੂਆ ਨੂੰ, ਕੁਰਸੀਆਂ ਲੈ ਕੇ ਆ।
ਠੀਕ ਆ? ਹਾਂਜੀ, ਤੁਸੀਂ ਦੱਸੋ? ਵਧੀਆ ਵਧੀਆ।
ਆ ਕੁਰਸੀਆਂ ਲਿਆ ਮੇਰੇ ਪੁੱਤ, ਬਹਿ ਜਾਓ। ਪਿੰਕੀ, ਲਿਆ ਪੁੱਤ ਠੰਡਾ, ਭੂਆ ਹੁਣੀ ਆਇਆ ਪੁੱਤ।
ਏਸੀ ਉਸੀ ਚਾਲੂ ਕਰ ਲੈਣਾ ਸੀ, ਕੀਤਾ ਨਹੀਂ ਅਜੇ ਤੁਸੀਂ?
ਹਾਏ, ਇੱਥੇ ਕਿਤੇ ਹਲੇ ਠੰਡਾ ਵਾ ਏਸੀ, ਹਲੇ ਤੇ ਠੰਡ ਆ ਇੱਥੇ ਵਾ। ਤੁਹਾਡੇ ਤਾਂ ਗਰਮੀ ਆ।
ਹੋਰ ਗਰਮੀ ਆ ਤੇ ਨਹੀਂ ਚਾਲੂ ਕੀਤਾ, ਕਦੋਂ ਨੇ ਕੀਤਾ?
ਆ ਵੀ ਲੈ ਜਾ ਪੁੱਤ, ਲਿਫਾਫਾ ਲੈ ਜਾ।
ਦੇ ਮੰਮਾ ਨੂੰ ਵੀ ਲਿਆ ਕੇ ਦੋ।
ਤੇ ਮੈਂ ਨੀ ਪੀਣਾ, ਹੁਣੇ ਪੀ ਕੇ ਹਟੀ, ਤੁਸੀਂ ਪੀਓ ਮੱਤੀ।
ਪੀਓ।
ਕੋਈ ਨੀ, ਪੀਓ ਤੁਸੀਂ।
ਬਹੁਤ ਅੱਜ ਜਾਮ ਸੀਗਾ ਨਾ।
ਹੋਰ ਆ ਤਾਂ ਟਾਈਮ ਬਹੁਤ ਲੱਗਾ।
ਬੱਸ ਹੋ ਗਈ ਅੱਜ।
ਵਾਵੇ ਐਕਟਿਵਾ ਲੱਗੀ ਆ।
ਲੱਗਦਾ ਆ ਗਏ ਆ।
ਮਾਸੀ ਤੇਰੀ ਆ ਗਈ ਆ।
ਚਲੋ ਦੇਖਦੇ ਜਾ ਕੇ।
ਆ ਵੱਡੀ ਵੀ ਆ ਹੀ ਗਈ ਆ।
ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਰਾਣੀ ਹੋਣੀ ਕਿੱਦਾਂ ਦੇ?
ਵਧੀਆ। ਹੋਰ ਬਈ, ਕਿਵੇਂ ਆ?
ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ ਬੈਠੋ।
ਨਹੀਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਆ?
ਹੋਰ ਠੀਕ ਆ? ਬਸ ਵਧੀਆ, ਤੁਸੀਂ ਸੁਣਾਓ ਆਪਣੇ।
ਬਸ ਵਧੀਆ ਵਧੀਆ। ਪ੍ਰਾਹੁਣਾ ਠੀਕ ਆ?
ਹਾਂਜੀ, ਠੀਕ ਆ।
ਹੋਰ ਰੋਬਨ, ਆ ਜਾ ਪੁੱਤ, ਇੱਥੇ ਆ ਜਾ ਪੁੱਤ ਮੇਰੇ ਲਾਗੇ।
ਉਧਰ ਆਏ ਨੇ।
ਹਾਂ।
ਹੋਰ ਵੀਰ ਠੀਕ ਠਾਕ?
ਹਾਂ, ਗਏ ਹੋਏ ਕੰਮ ਤੇ।
ਅੱਛਾ, ਠੀਕ ਆ।
ਕਿਆ ਤੇ ਤੇਰਾ ਮੂੰਹ। ਰੋਬਨ ਪੜਦਾ ਹੈ ਪੁੱਤ?
ਹਾਂਜੀ ਮਾਮੀ ਜੀ, ਪਲੱਸ ਟੂ ਕੀਤੀ ਆ, ਹੁਣ ਹਾਲੇ ਰਿਜ਼ਲਟ ਆਣਾ ਤੇ ਮੈਂ ਕਿਹਾ ਕੰਮ ਸਿੱਖ ਲਈਏ।
ਅੱਛਾ, ਚਲ ਵਧੀਆ ਵਧੀਆ। ਕਿਹੜਾ ਕੰਮ ਸਿੱਖਣਾ?
ਕੰਮ ਉਹ ਲੱਕੜਾਂ ਜਿਹੜੇ ਅਲਮਾਰੀਆਂ ਅਲਮੂਰੀਆਂ ਬਣਾਉਂਦੇ ਨਾ, ਉਹ ਕੰਮ ਸਿੱਖਦਾ ਪਿਆ ਮੈਂ।
ਅੱਛਾ, ਚੱਲ ਵਧੀਆ, ਉਹ ਵੀ ਕੰਮ ਵਧੀਆ ਹੈ।
ਹਾਂਜੀ।
ਬੰਦਾ ਸੈਟਿੰਗ ਹੋ ਜਾਏਗੀ ਤੇ ਫਿਰ ਚੱਲ ਕਿਤੇ ਬਣ ਹੀ ਜਾਂਦਾ ਬਾਹਰ ਉਹਦਾ ਵੀ ਕੰਮ।
ਹਾਂ, ਇਹਦੇ ਡੈਡੀ ਆਂਦੇ ਚੱਲ ਹੁਣ ਓਨਾ ਚਿਰ ਕੰਮ ਸਿੱਖ ਲੈ ਤੂੰ ਲੱਕੜ ਦਾ, ਤੇ ਫੇਰ ਕੋਈ ਕੰਮ ਹੋਰ ਹੋਊ ਤੇ ਫਿਰ ਵੇਖ ਲਾਂਗੇ।
ਹਾਂ, ਅੱਛਾ, ਹਾਂ ਚੱਲ ਵਧੀਆ ਉਹਨੇ।
ਪੜ੍ਹਾ ਲੈਣਾ ਸੀ ਇਹਨੂੰ ਰੋਬਨ ਨੂੰ।
ਪੜਾਇਆ ਏ, ਪਲੱਸ ਟੂ ਕੀਤੀ ਆ।
ਹੂੰ। ਅੱਛਾ।
ਹੁਣ ਇਹ ਲੱਕੜ ਦਾ ਕੰਮ ਸਿੱਖਦਾ ਹੈ।
ਲੱਕੜ ਦਾ ਸਿੱਖਦਾ, ਉਹਨਾਂ ਨੂੰ ਮੁੜ ਕੇ ਪਿਓ ਵਾਂਗੂ ਵਿਹਲਾ ਨਾ ਘੁੰਮੀ ਜਾਵੇ।
ਨਹੀਂ, ਵਿਹਲਾ ਨਹੀਂ ਘੁੰਮਦਾ।
ਰੋਬਨ, ਪਰਸ ਮਹਿੰਗਾ ਬਹੁਤ ਆ, ਨਾ ਛੇੜ ਇਹਨੂੰ, ਬਾਹਰੋਂ ਲਿਆਂਦਾ ਆ।
ਨਾ ਪੁੱਤ, ਐਵੇਂ ਨੀ ਚੀਜ਼
ਹਾਂ,
ਯਾਰ ਮੰਮੀ, ਪਰਸ ਹੀ ਦੇਖਿਆ ਮਾੜਾ ਜਿਹਾ।
ਛੇੜੀ ਦੀ ਹੁੰਦੀ। ਕੋਈ ਗੱਲ ਨੀ, ਨਹੀਂ ਛੇੜੀ ਦੀ ਹੁੰਦੀ ਪੁੱਤ।
ਇਹ ਡੇਢ ਸੌ ਵਾਲਾ ਥੋੜਾ ਆ ਵੀ ਜਿਹੜਾ ਵੀ ਚੱਲ ਕੋਈ ਗੱਲ ਨਹੀਂ, ਝੋਲਾ ਤੁਹਾਡੇ ਵਾਂਗੂ।
ਪੁੱਤ, ਫੋਨ ਨਵਾਂ ਲਿਆ ਹੈ?
ਹਾਂਜੀ ਹਾਂਜੀ।
ਅੱਛਾ।
ਬਾਹਰੋਂ ਭੇਜਿਆ ਵੱਡੇ ਵੀਰੇ ਨੇ।
ਅੱਛਾ, ਠੀਕ।
ਸੋਲਾਂ ਪ੍ਰੋ ਮੈਕਸ।
ਵੀਰੇ, ਮੈਨੂੰ ਵੀ ਦਿਖਾ ਦੇ ਯਾਰ ਮਾੜਾ ਜਿਹਾ ਹੁਣ।
ਵੀਰੇ, ਰਹਿਣ ਦੇ, ਸੈਟਿੰਗ ਹਿਲ ਜਾਂਦੀ ਹੈ ਯਾਰ।
ਨਿੰਮੋ, ਤੂੰ ਆ ਹੁਣ ਗੱਲਾਂ ਛੱਡ, ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਉਹ ਆ ਗਿਆ ਵਾ ਕਾਸ਼, ਚਲੋ ਚਾਹ ਪਾਣੀ ਪੀਣੇ।
ਬਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਰਾਜੀ ਰਹਿ।
ਹੋਰ ਕਿੱਦਾਂ ਵਾ? ਹੋਰ ਕਿੱਦਾਂ? ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਸਤਿ ਸ੍ਰੀ ਅਕਾਲ।
ਕਦੋਂ ਆਏ?
ਮੈਂ ਹੁਣੇ ਆਈ ਤੋਂ।
ਕਿੰਨਾ ਕੁ ਟਾਈਮ ਹੋ ਗਿਆ?
ਉਹ ਹੀ ਅੱਧਾ ਘੰਟਾ।
ਉਹ ਭੂਆ ਨੂੰ ਬੜੀਆਂ ਜੱਫੀਆਂ ਬਾਬਾ ਮਿਲਦਾ ਤੇ ਆ ਭੂਆ ਨੂੰ ਕੀ ਗੱਲ ਹੈ?
ਨਹੀਂ ਨਹੀਂ ਭੂਆ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਨਾ, ਚਾਹ ਪਾਣੀ ਦਾ ਕਹਿਣਾ ਮੈਂ।
ਹਾਂ, ਵੇਖ ਲਾ।
ਪਿੰਕੀ, ਇਹ ਪਿੰਕੀ ਪੁੱਤ, ਭੂਆ ਨਹੀਂ ਆਈ, ਪਾਣੀ ਲਿਆ।
ਕਾਸ਼ ਵੇਖ ਲਾ ਕੀ ਕਰਦਾ ਈ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਰਾਜੀ ਰਹਿ ਪੁੱਤ।
ਹੋਰ ਕਦੋਂ ਆਏ ਤੁਸੀਂ?
ਤੂੰ ਬਾਹਰ ਨਿਕਲ ਕੇ ਨੀ ਪੁੱਤ ਵੇਖਿਆ ਤੇ?
ਮੈਂ ਅੰਦਰ ਕੰਮ ਕਰਦੀ ਸੀ, ਪਤਾ ਨਹੀਂ।
ਨਾ ਮੈਂ ਅੰਦਰ।
ਚੱਲ ਕੋਈ ਨੀ, ਘਰੇ ਹੀ ਆਏ ਹੋ, ਬੈਠੇ ਹੋ ਤੁਸੀਂ, ਤਾਂ ਕੀ ਹੋ ਗਿਆ ਨਹੀਂ ਨਿਕਲ ਕੇ ਦੇਖਿਆ ਤੇ। ਇੱਥੇ ਘਰੇ ਹੀ ਆ ਆਪਣੇ।
ਚੱਲ ਮੇਰੀ ਧੀ, ਪਾਣੀ ਲਿਆਓ ਪੁੱਤ।
ਕੋਈ ਗੱਲ ਨੀ ਨਿੰਮੋ, ਉਹ ਵੀ ਨਹੁੰ ਆ, ਫਿਰ ਕੀ ਹੋ ਗਿਆ ਜੇ ਕਹਿ ਤਾ।
ਘਰੇ ਬੈਠੇ ਆਪਣੇ।
ਯੈਸ ਮੈਮ।
ਹਾਂਜੀ ਹਾਂਜੀ, ਲਿਆ ਆਂਦਾ ਸਮਾਨ ਸਮੂਨ ਨੂੰ ਲੈ ਕੇ ਆਇਆ, ਭੂਆ ਨਹੀਂ ਆਏ ਆ, ਮੰਮੀ ਕਹਿੰਦੇ ਸੀ ਸਮਾਨ ਲੈ ਕੇ ਉਹ ਲੈ ਕੇ ਆਇਆ ਮੈਂ।
ਪਰ ਠੰਡਾ ਤਾਂ ਖਤਮ ਹੋ ਗਿਆ, ਥੋੜਾ ਜਿਹਾ ਸੀਗਾ।
ਕੋਈ ਨਾ, ਠੰਡਾ ਠੰਡਾ ਨਹੀਂ ਹੈਗਾ, ਪਾਣੀ ਪਿਲਾ ਦੇ, ਅੱਗੇ ਠੰਡਾ ਹੀ ਪੀਂਦੇ ਆ।
ਉਹ ਆਲੋ ਪਾਣੀ।
ਇਹਨਾਂ ਨੂੰ ਵੀ ਲਿਆ ਦੇਣਾ ਭੂਆ ਆਪਣੀ ਨੂੰ।
ਵੀ ਅਸੀਂ ਠੰਡਾ ਪੀ ਲਿਆ ਸੀ।
ਅੱਛਾ, ਪਾਣੀ ਨੀ ਪੀਣਾ ਤੁਸੀਂ?
ਨਹੀਂ, ਅੱਜ ਤੂੰ ਆ ਜਾ, ਆਪਾਂ ਚੱਲੀਏ ਏਸੀ ਥੱਲੇ ਨਾਲ ਬੈਠ।
ਚੱਲ ਮੰਮੀ, ਮੈਂ ਵੀ ਮਾਸੀ ਨਾਲ ਅੰਦਰ ਬੈਠ।
ਆਪਾਂ ਚੱਲ।
ਨਹੀਂ ਨਹੀਂ, ਤੂੰ ਇੱਥੇ ਪੁੱਤ ਬੈਠ।
ਚੱਲ ਪਾ ਜਾ ਤੇ ਇੱਥੇ ਪਹਿਲਾਂ ਲੈ ਲਾ।
ਯਾਰ ਮੈਨੂੰ ਵੀ।
ਕੋਈ ਚਾਹ ਚੂਹ ਪੀ ਲੈਂਦੇ ਤੁਸੀਂ। ਚਲ ਉਹ ਚਾਹ ਬਣਾ ਪੁੱਤ ਭੂਆ ਹੋਣਾ ਨਹੀਂ ਚੰਗਾ। ਹਾਂ, ਹੋਰ ਸਾਰੇ ਠੀਕ ਠਾਕ ਹੋ ਗਏ ਉੱਧਰ? ਠੀਕ ਹੈ।
ਹਾਂਜੀ ਭਾਬੀ, ਠੀਕ ਠਾਕ ਸਾਰੇ।
ਚਲੋ ਵਧੀਆ, ਠੀਕ ਚਾਹੀਦਾ।
ਹਾਂ।
ਹਾਂ, ਚਲੋ ਤਾਂ ਪੁੱਤ ਗਲਾਸ ਲੈ ਜਾ ਪੁੱਤ।
ਹੋਰ ਹੋਰ
ਸਭ ਠੀਕ ਆ ਹੋਰ।
ਚਲੋ, ਹੋਰ ਦੀਪੂ ਹੋਣਾ ਦਾ ਆਇਆ ਫੋਨ ਫਾਨ?
ਹਾਂ ਹਾਂ, ਸਭ ਠੀਕ ਆ। ਤੇ ਆਇਆ ਸੀ ਤੁਹਾਡੇ ਅੱਗੇ ਅੱਗੇ ਹੀ।
ਅੱਛਾ।
ਹਾਂ, ਕਹਿੰਦੀ ਠੀਕ ਆ।
ਅੱਛਾ।
ਹਾਂ, ਹੋਰ ਮੈਂ ਉੱਧਰ ਠੀਕ ਆ?
ਸਭ ਵਧੀਆ।
ਚਲੋ ਵਧੀਆ।
ਵਾਸੀਆਂ ਆਉਂਦੀਆਂ ਭਰਜਾਈ?
ਹਾਂ ਬਾਊ, ਅੱਜ ਲੰਮੇ ਨਹੀਂ ਨਾ ਪਈ, ਸਾਰਾ ਦਿਨ ਏਦਾਂ ਹੀ ਬਸ ਬੈਠੀ ਸੀ। ਹਾਂ, ਹੋਰ ਸਭ ਠੀਕ ਹੀ ਨਾ ਵੀਰ ਹੋਣੀ?
ਅੱਛਾ। ਹਾਂ, ਆਉਣਾ ਤੇ ਨਹੀਂ ਭਰਜਾਈ ਹਲੇ ਮੈਂ, ਤੈਨੂੰ ਪਤਾ ਘਰਾਂ ਚ ਕਿੱਥੇ ਨਿਕਲਿਆ ਜਾਂਦਾ।
ਆਹੋ, ਇਹ ਤੇ ਗੱਲ ਹੈਗੀ ਬਾਊ, ਘਰ ਚ ਕਿੱਥੇ ਨਿਕਲਿਆ ਜਾਂਦਾ। ਹੂੰ।
ਤੇ ਉਹ ਮੈਂ ਨਿੱਕਾ ਜਿਹਾ ਕੰਮ ਆਈ ਹਾਂ ਇੱਕ।
ਅੱਛਾ, ਕਿਹੜਾ?
ਮੈਨੂੰ ਨਾ ਪੈਸਿਆਂ ਦੀ ਲੋੜ ਸੀ ਥੋੜੀ ਜਿਹੀ।
ਠੀਕ ਹੈ। ਮੈਨੂੰ ਤੇ ਤੈਨੂੰ ਪਤਾ ਪੈਸਿਆਂ ਦੀ ਕੋਈ ਹੈ ਨਹੀਂ, ਭਰਾ ਤੇਰਾ ਆਉਂਦਾ ਤੇ ਫਿਰ ਉਹਦੇ ਨਾਲ ਗੱਲ ਕਰਦੀ ਆ। ਹੈਂ?
ਫਿਰ ਵੀ ਚੱਲ ਪੁੱਛ ਲਿਓ।
ਆਹੋ।
ਮੈਨੂੰ ਨਾ ਜ਼ਰੂਰੀ ਸੀ ਜ਼ਿਆਦਾ।
ਅੱਛਾ।
ਤੇ ਉਹ ਕਿਸ਼ਤ ਜਿਹੀ ਦੇਣੀ ਸੀ ਐਕਟਿਵਾ ਦੀ।
ਅੱਛਾ।
ਤੇ ਪੈਸਿਆਂ ਦਾ ਕਿਤੇ ਹੱਥ ਨਹੀਂ ਅੜਨ ਡਿਆ।
ਠੀਕ ਹੈ।
ਤੇ ਮੈਂ ਕਿਹਾ ਚਲੋ ਭਰਜਾਈ ਨਾਲ ਗੱਲ ਕਰਦੀ ਆ ਵੀ ਜੇ ਮਿਲ ਜਾਂਦੇ।
ਉਹ ਚੱਲ ਆਹੋ ਚੱਲ ਵੀ ਵੀਰ ਤੇਰੇ ਨੇ ਆ ਜਾਣਾ ਕੰਮ ਤੋਂ ਤੇ ਫਿਰ ਮੈਂ ਉਹਦੇ ਨਾਲ ਗੱਲ ਕਰਦੀ। ਫਿਰ ਮੈਂ ਤੈਨੂੰ ਤੈਨੂੰ ਪਤਾ ਮੈਂ ਪੈਸਿਆਂ ਦੇ ਵਿੱਚ ਤੈਨੂੰ ਪਤਾ ਘੱਟ ਹੀ ਮੈਨੂੰ ਹੈਗਾ ਵਾ। ਤੇ ਚਲੋ ਉਹ ਆਂਦਾ ਵਾ ਤੇ ਮੈਂ ਉਹਦੇ ਨਾਲ ਗੱਲ ਕਰਦੀ ਆ ਤੇ ਫਿਰ ਉਹ ਜਿੱਦਾਂ ਕਹੂਗਾ ਹੈਂ।
ਠੀਕ।
ਹਾਂ
ਹੋਰ
ਹੋਰ ਸਭ ਠੀਕ ਆ?
ਕੀ ਕਰੀ ਜਾਂਦੇ?
ਪਿੰਕੀ ਬਸ ਬੈਠੀ ਹੋਈ। ਪਿੰਕੀ ਕੀ ਪਾਣੀ ਦੇ ਕੇ ਜਾ ਡੈਡੀ ਨੂੰ ਪਤਾ।
ਠੀਕ ਆ।
ਆ ਡੱਬਾ ਵੀ ਲੈ ਜਾ ਤੇ ਰੋਟੀ ਰੋਟੀ ਬਣਾਓ ਚੰਗਾ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ। ਕਦੋਂ ਦੇ ਆਏ?
ਬਸ ਦੁਪਹਿਰੇ ਆਏ ਹਾਂ।
ਅੱਛਾ, ਬੜੀ ਦੇਰ
ਹਾਂਜੀ।
ਆ ਦੁਪਹਿਰੇ।
ਬਾਅਦ ਚੱਕਰ ਮਾਰਿਆ।
ਹਾਂਜੀ, ਟਾਈਮ ਹੀ ਨਹੀਂ ਲੱਗਾ, ਬਸ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਘਰਾਂ ਦੇ ਵਿੱਚੋਂ ਕਿੱਥੇ ਨਿਕਲਿਆ ਜਾਂਦਾ।
ਅੱਗੇ ਅੱਗੇ ਤੇ ਜਲਦੀ ਗੇੜਾ ਮਾਰ ਲੈਂਦੀ, ਹੁਣ ਤੇ ਟਾਈਮ ਬੜਾ, ਕਿੰਨੇ ਚਿਰ ਬਾਅਦ ਆਈ ਆ? ਘੱਟੋ ਘੱਟ ਦੋ ਮਹੀਨੇ ਹੋ ਗਏ ਆ।
ਹਾਂ, ਵਾਹਵਾ ਚਿਰ ਬਾਅਦ ਆਈ ਆ।
ਐਤਕੀ ਥੋੜਾ ਹੱਥ ਟੈਟ ਜਿਹਾ ਬੜਾ ਰਹਿੰਦਾ ਰਿਹਾ, ਕੰਮ ਕੁੰਮ ਹੈ ਨਹੀਂ ਇੰਨਾ ਇਹਨਾਂ ਦਾ।
ਅੱਛਾ,
ਤੇ ਹੱਥ ਟੈਟ ਕਰਕੇ ਫਿਰ ਘਰੋਂ ਨਿਕਲਿਆ ਨਹੀਂ ਗਿਆ।
ਠੀਕ ਆ।
ਹਾਂਜੀ।
ਫੋਨ ਫੋਨ ਤੇ ਵੀ ਘੱਟ ਹੀ ਗੱਲ ਹੋਈ ਆ।
ਹਾਂਜੀ, ਬਸ ਇਸ ਤਰ੍ਹਾਂ ਹੀ ਤੁਹਾਨੂੰ ਪਤਾ ਜਦੋਂ।
ਨਿੰਮੋ ਵੀ ਆਈ, ਦੋਵੇਂ ਇਕੱਠੀਆਂ ਹੀ ਆਈਆਂ।
ਹੈਂ?
ਦੋਵੇਂ ਇਕੱਠੀਆਂ ਆਈਆਂ, ਨਿੰਮੋ ਵੀ ਆਈ ਹੋਈ ਆ ਵੇ।
ਸਤਿ ਸ਼੍ਰੀ ਅਕਾਲ ਵੀਰੇ।
ਗੱਲ ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਸਿਹਤਾਂ ਕਿੱਦਾਂ? ਲੇਟ ਹੋ ਗਏ ਕੰਮ ਤੋਂ?
ਵਾਹ, ਬਸ ਏਦਾਂ ਹੀ ਕੰਮ ਕੁੰਮ ਹੈਗਾ ਸੀ ਤੇ ਲੇਟ ਹੀ ਹੋ ਗਏ। ਹੋਰ ਠੀਕ ਆ ਸਭ?
ਉਹ ਮੈਂ ਵੀ ਇਹ ਮੁੰਡਾ ਅੱਜ ਕਾਲਜ ਛੁੱਟੀ ਸੀ, ਕਹਿੰਦਾ ਮੈਂ ਚੱਲ ਜਾ ਆਈਏ, ਮੈਂ ਕਿਹਾ ਹੋ ਆਈਏ ਮੈਂ ਕਿਹਾ।
ਅੱਛਾ ਅੱਛਾ, ਠੀਕ ਆ। ਕੰਮ ਕਾਰ ਮੈਂ ਕਿਹਾ ਚੱਲਦਾ ਹੁਣ ਕਿ ਮੰਦਾ ਹੀ ਅਜੇ?
ਨਹੀਂ, ਜਾਂਦੇ ਕੰਮ ਤੇ ਹੁਣ।
ਪ੍ਰਾਹੁਣਾ ਜਾਂਦਾ ਕੰਮ ਤੇ?
ਹਾਂਜੀ, ਪਹਿਲਾਂ ਸੀਗਾ ਕੰਮ ਘੱਟ ਹੀ, ਹੁਣ ਤਾਂ ਠੀਕ ਹੈ, ਹੁਣ ਜਾਣ ਲੱਗ ਗਏ।
ਅੱਛਾ।
ਮਾਮਾ ਜੀ, ਸਤਿ ਸ੍ਰੀ ਅਕਾਲ।
ਠੀਕ ਆ। ਰੋਬਨ ਵੀ ਆਇਆ?
ਹਾਂਜੀ।
ਰੋਬਨ ਕਿੱਦਾਂ, ਠੀਕ ਠਾਕ?
ਵਧੀਆ ਮਾਮਾ ਜੀ, ਤੁਸੀਂ ਸੁਣਾਓ?
ਉਹ ਠੀਕ ਆ। ਚੱਲ ਰਿਹਾ ਕੰਮ ਕਾਰ ਕੋਈ ਕਿ ਨਹੀਂ?
ਨਹੀਂ, ਪਲੱਸ ਟੂ ਕੀਤੀ ਹਣ।
ਅੱਛਾ।
ਤੇ ਅੱਗੇ ਕੰਮ ਪਤਾ ਕੀਤਾ ਹੁਣ, ਮੈਂ ਸਿੱਖਣ ਜਾਣਾ ਵਾ।
ਠੀਕ ਆ।
ਹਾਂਜੀ।
ਚਲੋ ਕੋਈ ਨੀ।
ਮੰਮੀ ਕਹਿੰਦੀ ਚੱਲ ਅੱਜ ਘੁੰਮ ਆਨੇ ਮਾਮੇ ਘਰੇ।
ਅੱਛਾ।
ਮੈਂ ਚਲੋ ਦੋ ਦਿਨ ਛੁੱਟੀਆਂ ਆ ਗਈਆਂ, ਜਾਣੇ ਹਲੇ।
ਹਾਂ ਠੀਕ ਆ, ਵਧੀਆ ਘੁੰਮ ਫਿਰ ਕੇ। ਅੱਗੇ ਚਿਰ ਬਾਅਦ ਹੀ ਆਏ।
ਡੈਡੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਠੀਕ ਆ।
ਆ ਗਏ ਕੰਮ ਤੋਂ?
ਆ ਗਏ ਆ ਗਏ। ਕਿੱਧਰੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ। ਬਸ ਬਾਹਰ ਗਏ ਸੀ ਕੁਛ ਖਾਣ ਪੀਣ ਲਈ।
ਇਹ ਮੁੰਡਾ ਆਇਆ, ਇਹਨੂੰ ਨਾਲ ਲੈ ਕੇ ਜਾਂਦੇ।
ਮੁੰਡਾ ਪਤਾ ਨਹੀਂ ਅੰਦਰ ਹੀ ਬੈਠਾ ਸੀ, ਆਇਆ ਨਹੀਂ ਬਾਹਰ, ਆਪਾਂ ਵੀ ਬਾਹਰੋਂ ਬਾਹਰ ਜਾਏ।
ਇਹ ਕਹਿੰਦੇ ਅੱਗੇ ਤੋਂ ਨਾ ਆਇਆ ਵਾ, ਤੁਹਾਡੇ ਹੁੰਦਿਆਂ ਲੈ ਗਏ।
ਹਾਂ, ਸਾਡੇ ਹੁੰਦੇ ਹੀ ਗਏ, ਇਹਨੂੰ ਵੀ ਨਾਲ ਲੈ ਜਾਂਦੇ ਪੁੱਤ।
ਚੱਲ ਕੋਈ ਨਾ, ਲਿਖਵਾ ਜਾਂਦੇ ਆ ਗੋਲਗੱਪੇ ਦੇ ਵੀ ਨਾਲ ਲੈ ਚੱਲਦੇ ਆ ਬਾਹਰ।
ਇਹਨੂੰ ਨਾਲ ਲੈ ਕੇ ਜਾਂਦੇ,
ਆਹੋ ਲੈ ਜਾਓ, ਚੱਲ
ਹਾਂਜੀ ਹਾਂਜੀ।
ਘੁਮਾ ਫਿਰਾ ਲਿਆਓ ਇਹਨੂੰ ਵੀ ਨਾਲ
ਚੱਲ ਘੁੰਮ ਫਿਰ ਆਓ ਤੁਸੀਂ, ਜਾਓ।
ਚੱਲ ਆਇਆ ਆ ਜਾ, ਕੋਈ ਨਾ।
ਆਏ ਤੇ।
ਆਹ
ਚੱਲ ਆ ਗਿਆ ਡੈਡੀ, ਆ ਗਿਆ, ਜਾ ਕੇ ਤੇ ਲੈ ਕੇ।
ਚਲੋ ਘੁਮਾ ਲਿਆਓ,
ਆਹੋ ਜਾਓ ਜਾਓ ਜਾਓ।
ਠੀਕ ਹੈ।
ਠੀਕ ਆ।
ਹਮ।
ਹੋਰ ਹੋਰ ਠੀਕ ਆ ਸਭ?
ਹੋਰ ਸਭ ਠੀਕ?
ਹਾਂਜੀ ਹਾਂਜੀ ਵਧੀਆ। ਮੈਂ ਵੀ ਕੋਈ ਗੱਲ ਹੀ
ਚਲੋ ਵਧੀਆ ਜੀ।
ਮੈਂ ਵੀ
ਕਰਨੀ ਸੀ ਤੁਹਾਡੇ ਨਾਲ।
ਅੱਛਾ, ਕਾਹਦੀ ਗੱਲ ਕਰਨੀ?
ਹਾਂ, ਭਰਜਾਈ ਨਾਲ ਮੈਂ ਗੱਲ ਕੀਤੀ ਸੀ ਪਹਿਲਾਂ, ਫਿਰ ਆਂਦੀ ਵੀਰ ਤੇਰੇ ਨੂੰ ਆ ਲੈਂਦੇ।
ਅੱਛਾ,
ਅਹ ਮੈਂ ਕਿਹਾ ਸੀ ਚੱਲ ਵੀਰ ਆਊਗਾ ਫੇਰ ਕਰ ਲਓ।
ਹੂੰ।
ਚਲ ਕਰ ਲਓ ਗੱਲ ਜਿਹੜੀ ਕਰਨੀ ਸੀਗੀ।
ਕਿਹੜੀ ਗੱਲ?
ਕੋਈ ਨੀ, ਉਹ ਮੈਂ ਕਰ ਲੂੰਗੀ ਵੀਰ ਦੇ ਨਾਲ, ਕੋਈ ਨੀ। ਤੁਸੀਂ ਬਹਿ ਜਾਓ, ਕੋਈ ਨੀ, ਤੁਹਾਨੂੰ ਗਰਮੀ ਲੱਗਦੀ ਅੰਦਰ ਬਹਿ ਜਾਓ, ਏਸੀ ਚੱਲਣ ਡਿਆ।
ਕੋਈ ਨੀ ਕੋਈ ਨੀ, ਚਲ ਕਰ ਲਓ, ਕੋਈ ਗੱਲ ਨੀ ਤੁਸੀਂ ਕਰਨੀ।
ਵੀਰ ਗੱਲ ਤਾਂ ਮੈਂ ਉੱਥੇ ਹੀ ਕਰ ਲੈਣੀ ਸੀ ਤੇਰੇ ਨਾਲ।
ਅੱਛਾ।
ਫਿਰ ਮੈਂ ਤਾਂ ਇੱਥੇ ਕਮਰੇ 'ਚ ਲਿਆਈ ਆ, ਮੈਂ ਕਿਹਾ ਨਿੰਮੋ ਨਾ ਥੋੜੀ ਗੱਲ ਵਧਾ ਕੇ ਕਰਦੀ ਆ।
ਅੱਛਾ, ਕੀ ਕੰਮ ਕੀ ਆ?
ਇਹ ਕਰ ਇਹ ਕਰਕੇ ਮੈਂ ਕਿਹਾ ਚੱਲ ਮੈਂ ਤੇਰੇ ਨਾਲ ਇੱਥੇ ਗੱਲ ਕਰ ਲੈਣੀ ਪਰਦੇ ਨਾਲ।
ਅੱਛਾ ਅੱਛਾ, ਚੱਲ।
ਗੱਲ ਉਹ ਪੈਸਿਆਂ ਦੀ ਥੋੜੇ ਭਰਜਾਈ ਨੂੰ ਕਿਹਾ ਸੀ ਮੈਂ, ਕਿਸ਼ਤਾਂ ਕੁਸ਼ਤਾਂ ਦੇਣ ਵਾਲੀਆਂ ਸੀ ਇੱਕ ਦੋ, ਤੇ ਮੈਂ ਕਿਹਾ ਦਸ ਕੁ ਹਜ਼ਾਰ ਰੁਪਈਆ ਲੈ ਲੈਣੀ।
ਅੱਛਾ। ਠੀਕ ਆ। ਠੀਕ ਆ।
ਤੇ ਉਹ ਭਰਜਾਈ ਆਂਦੀ ਵੀਰ ਤੇਰੇ ਨੂੰ ਆ ਲੈਂਦੇ ਵੀ ਉਹਨਾਂ ਨੂੰ ਪਤਾ ਆ, ਮੈਨੂੰ ਨਹੀਂ ਵੀ ਪੈਸਿਆਂ ਪੂਸਿਆਂ ਬਾਰੇ ਕੋਈ ਗੱਲ ਦਾ ਪਤਾ।
ਯਾਰ ਪੈਸਿਆਂ ਦੀ ਤੇ ਗੱਲ ਕੋਈ ਨਹੀਂ ਹੈਗੀ ਦੇਣ ਦੀ। ਹੁਣ ਤੈਨੂੰ ਪਤਾ ਵੀ ਇੱਧਰ ਕਾਗਜ਼ ਲਾਏ ਹੋਏ ਆ, ਫਾਈਲ ਬਾਹਰ ਮੁੰਡੇ ਦੀ ਵੀ ਲਾਈ ਆ ਉਹਨਾਂ ਨੇ, ਕੁੜੀ ਨੇ ਐਲਸ ਕੀਤੀ ਕੁੜੀ ਨੇ ਉਹਦੇ ਨਾਲ, ਮਤਲਬ ਕਿ ਬਾਹਰ ਜਾਣਾ, ਫਾਈਲ ਲਾਈ ਹੋਈ ਆ।
ਬਾਹਰ ਜਾਣਾ। ਅੱਛਾ।
ਪੈਸੇ ਮੈਂ ਚੱਕ ਕੇ ਸਾਰੇ ਕਰਾਏ ਉੱਧਰ ਜਮ੍ਹਾਂ।
ਅੱਛਾ।
ਹੈਂ, ਪੈਸੇ ਨਹੀਂ ਤੇ ਕੋਈ ਗੱਲ ਨਹੀਂ ਆ, ਨਹੀਂ ਤੇ ਦਸ ਹਜ਼ਾਰ ਦੀ ਕਿਹੜੀ ਗੱਲ, ਭਾਵੇਂ ਵੀਹ ਹਜ਼ਾਰ ਲੈ ਜਾਂਦੀ। ਹੁਣ ਤੇਰੇ ਸਾਹਮਣੇ ਹੀ ਆ, ਉਹਦੀ ਫਾਈਲ ਫੂਲ ਲਾਈ ਆ, ਪੈਸੇ ਸਾਰੇ ਉੱਧਰ ਜਮ੍ਹਾਂ ਕਰਾਏ ਆ। ਇਹਦੇ ਨੂੰ ਕਹਿ ਦੇਣਾ ਨਿੰਮੋ ਨੂੰ, ਨਿੰਮੋ ਨੂੰ ਕਹਿ ਦੇਣਾ, ਉਹਦੇ ਕੋਲ ਲੈ ਦੇਣਾ ਤੈਨੂੰ। ਤੂੰ ਆਪ ਪੁੱਛ ਲੈ ਨਹੀਂ ਤੇ।
ਨਿੰਮੋ ਨਾ ਥੋੜਾ ਜਿਹਾ ਪੈਸੇ ਦਾ ਘਮੰਡ ਜਿਹਾ ਕਰਦੀ ਆ।
ਅੱਛਾ।
ਇਹ ਕਰਕੇ ਫਿਰ ਮੇਰਾ ਮਨ ਜਿਹਾ ਨੀ, ਉਹ ਨੀ ਮੇਰੇ ਨਾਲ ਬਣਦੀ ਵੀ ਨੀ ਜ਼ਿਆਦਾ।
ਅੱਛਾ,
ਉਹ ਥੋੜਾ ਨੱਕ ਚੜਾ ਕੇ ਜੇ ਗੱਲਾਂ ਕਰਦੀ ਆ, ਫਿਰ ਨਹੀਂ ਚੰਗਾ ਲੱਗਦਾ। ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ ਆ ਵੀ ਚੱਲ।
ਚੱਲ ਕੋਈ ਨਹੀਂ, ਮੈਂ ਉਹਨੂੰ ਕਹਿ ਦਿੰਦਾ ਵਾਂ, ਤੈਨੂੰ ਦਸ ਹਜ਼ਾਰ ਰੁਪਈਆ ਮੈਂ ਦਵਾ ਦਿੰਦਾ ਉਹਦੇ ਕੋਲੋਂ, ਕੋਈ ਗੱਲ ਨਹੀਂ, ਮੈਂ ਆਪੇ ਮੋੜ ਦੂੰਗਾ। ਮੈਨੂੰ ਮੇਰੇ ਕੋਲ ਦਸ ਪੰਦਰਾਂ ਦਿਨ ਤੱਕ ਪੈਸੇ ਆ ਜਾਣੇ ਆ।
ਹਾਂਜੀ।
ਉਹਨੇ ਦਿਨ ਤੇਰੇ ਨੂੰ ਚਾਹੀਦੇ ਤੈਨੂੰ ਹੁਣ।
ਹਾਂਜੀ, ਚਾਹੀਦੇ ਤੇ ਮੈਨੂੰ ਹੋਣੇ ਨਾ।
ਤੇ ਕੋਈ ਨਹੀਂ, ਮੈਨੂੰ ਕਹਿ ਦੇਣਾ, ਇਹਦੇ ਕੋਲ ਦਵਾ ਦੇਣਾ, ਮੈਨੂੰ ਆਪੇ ਦੇ ਦੂੰਗਾ, ਕੋਈ ਗੱਲ ਨਹੀਂ। ਤੇਰੇ ਕੋਲ ਨਾ ਮੁੜਨਗੇ ਨਾ, ਮੈਂ ਆਪੇ ਦਵਾ ਦੇ ਦੂੰਗਾ ਇਹਨੂੰ ਪੈਸੇ, ਕੋਈ ਗੱਲ ਨਹੀਂ।
ਹਾਂਜੀ।
ਤੂੰ ਨਾ ਉਹਨੂੰ ਕਹਿ, ਮੈਂ ਆਪੇ ਕਹਿ ਦੂੰਗਾ ਵੀ ਪੈਸੇ ਦੇ ਇਹਨੂੰ।
ਠੀਕ ਆ।
ਠੀਕ ਆ ਨਾ?
ਹਾਂਜੀ।
ਤੈਨੂੰ ਉਹਨੇ ਦੇਣੇ ਨਹੀਂ ਹੈਗੇ, ਨਾਲੇ ਤੂੰ ਕਹਿ ਚੱਲ ਮੈਂ ਕਹਿ ਦਿੰਦਾ, ਕੋਈ ਗੱਲ ਨਹੀਂ, ਮੈਂ ਆਪੇ ਉਹਨੂੰ ਦੇ ਦੂੰਗਾ, ਜੇ ਨਾ ਤੇਰੇ ਕੋਲ ਨਹੀਂ ਮੁੜਨਗੇ ਨਾ, ਮੈਂ ਉਹਨੂੰ ਦੇ ਦੂੰ।
ਨਹੀਂ, ਮੈਨੂੰ ਨੀ ਨਾ ਉਹਨੇ ਦੇਣੇ, ਤੁਹਾਨੂੰ ਦੱਸਿਆ ਮੇਰੇ ਨਾਲ ਨਹੀਂ। ਠੀਕ ਠੀਕ।
ਹਾਂ,
ਵੀਰ ਗੋਗੀ ਨੇ ਤੈਨੂੰ ਆਵਾਜ਼ ਮਾਰੀ ਸੀ, ਕੀ ਗੱਲ ਹੋਈ ਸੀ?
ਉਹ ਆਈ ਸੀ, ਮੈਨੂੰ ਆਵਾਜ਼ ਤਾਂ ਮਾਰੀ ਸੀ ਤੇ ਉਹ ਕਹਿੰਦੀ ਮੈਨੂੰ ਰੁਪਈਆ ਵੀਹ ਹਜ਼ਾਰ ਚਾਹੀਦਾ ਵਾ।
ਹੂੰ। ਅੱਛਾ।
ਤੇ ਤੈਨੂੰ ਪਤਾ ਹੁਣ ਆਪਾਂ ਦੇ ਨਿਆਣਿਆਂ ਦੇ ਕਾਗਜ਼ ਕੂਗਜ਼ ਲਾਏ, ਬਾਹਰ ਜਾਣ ਦੇ ਪੈਸੇ ਤੇ ਲਾਏ ਆ।
ਹਾਂ। ਹੂੰ।
ਤੇ ਮੈਂ ਉਹਨੂੰ ਕਿਹਾ ਚੱਲ ਕੋਈ ਨਹੀਂ, ਕਹਿੰਦੀ ਸੀ ਵੀ ਮੈਂ ਕਿਹਾ ਚੱਲ ਮੈਂ ਨਾ ਨਿੰਮੋ ਕੋਲ ਮੰਗ ਲੈਂਦਾ ਵੀਹ ਹਜ਼ਾਰ ਰੁਪਈਆ, ਤੇ ਮੈਂ ਕਿਹਾ ਚੱਲ ਮੈਂ ਤੈਨੂੰ ਦੇ ਦਿੰਦਾ ਵਾ।
ਅੱਛਾ।
ਮੈਂ ਕਿਹਾ ਮੇਰੇ ਕੋਲ ਤੇ ਹੈ ਨਹੀਂ ਆ।
ਹੂੰ।
ਉਹਨੂੰ ਮੈਂ ਕਿਹਾ ਤੂੰ ਮੰਗ ਲਾ, ਉਹ ਕਹਿੰਦੀ ਮੈਂ ਨਹੀਂ ਉਹਦੇ ਕੋਲ ਮੰਗਣੇ, ਕਹਿੰਦੀ ਉਹ ਗੱਲ ਬੜੀ ਉੱਚੀ ਕਰਦੀ ਆ ਫਲਾਣਾ ਢੀਂਗਾ।
ਅੱਛਾ।
ਮੈਂ ਕਿਹਾ ਚੱਲ ਛੱਡ, ਤੂੰ ਰਹਿਣ ਦੇ, ਮੈਂ ਆਪੇ ਤੈਨੂੰ ਮੰਗ ਦੇਣਾ।
ਨਹੀਂ, ਪੈਸਿਆਂ ਦੀ ਤਾਂ ਚੱਲ ਕੋਈ ਨਹੀਂ ਪੈਸੇ, ਪਰ ਮੈਂ ਉਹਨੂੰ ਸਿੱਧੇ ਨਹੀਂ ਦੇਣੇ, ਮੈਂ ਤੁਹਾਡੀ ਜ਼ਿੰਮੇਵਾਰੀ ਤੇ ਦੇਣੇ ਜੇ ਦਿੱਤੇ ਤੇ।
ਚੱਲ
ਹਾਂ ਨਹੀਂ, ਸਾਡੀ ਜ਼ਿੰਮੇਵਾਰੀ ਤੇ ਦੇ ਦੀ ਤੂੰ।
ਹਾਂ, ਉਹ ਯਾਰ ਕਹਿੰਦੇ ਉਹਨਾਂ ਦਾ ਸਰਕਲ ਟਾਈਟ ਆ, ਤੇ ਉਹ ਮੈਨੂੰ ਹੁਣ ਕਹਿੰਦੀ ਬਾ- ਹੁਣ ਜਾਣਾ ਕਿੱਥੇ, ਭੈਣ ਭਰਾ ਨੇ ਆਪਣੇ ਕੋਲ ਜਾਣਾ।
ਚਲੋ ਉਹਦੀ ਲੋੜ ਪੂਰੀ ਹੋ ਜੂਗੀ। ਟੈਟ ਆ ਹੁਣ।
ਉਹਨੂੰ ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਤੂੰ ਪੁੱਛ ਲੈ ਉਹਨੂੰ, ਉਹ ਕਹਿੰਦੀ ਉਹਨੂੰ ਮੈਂ ਨਹੀਂ ਪੁੱਛਣਾ।
ਆਏ ਹੂੰ। ਪਤਾ ਦੇਣ ਦੀ ਤਾਂ ਕੋਈ ਗੱਲ ਨਹੀਂ, ਬਾਅਦ ਚ ਉਹਨੇ ਮੋੜਦੀ ਨਹੀਂ ਆ, ਫਿਰ ਫਾਇਦਾ ਨਹੀਂ ਕੋਈ। ਮੈਂ ਤਾਂ ਨਹੀਂ ਦਿੰਦੀ, ਮੈਂ ਤਾਂ ਹੀ ਤੁਹਾਡੇ ਜ਼ਿੰਮੇ ਤੇ
ਨਹੀਂ, ਸਾਡੀ ਜ਼ਿੰਮੇਵਾਰੀ ਤੇ ਦੇ ਦੇ ਤੂੰ।
ਮੋੜ ਦੂਗੀ ਨਾ ਮੋੜੂਗੀ ਕੋਈ ਨਹੀਂ, ਇੱਕ ਦੋ ਮਹੀਨੇ ਤੱਕ ਮੇਰੇ ਤੋਂ ਤੂੰ
ਦਊਂਗੀ, ਤੁਸੀਂ ਮੰਗਣੇ ਆ।
ਹਾਂ,
ਲੈ ਲਈ, ਜਦ ਨੂੰ ਹੋ ਜਾਣੀ ਸੈਟਿੰਗ, ਬੱਚਿਆਂ ਨੇ ਚੱਲ ਜਾਣਾ ਵਾ, ਫਿਰ ਹੋ ਜਾਣੀ ਸੈਟਿੰਗ। ਉਹਦੇ ਅੱਗੇ ਲੈ ਜਾਂਦੀ ਆ, ਉਹਨੂੰ ਪਤਾ ਹੀ ਆ ਮੈਂ ਮਿਲ ਜਾਣੇ ਆ, ਪਤਾ ਉਹਨੂੰ ਵੀ ਆ ਹੁਣ। ਤੇ ਉਹ ਕਹਿੰਦੀ ਕੰਮ ਕਾਰ ਨਹੀਂ ਚੱਲਣ ਡਿਆ, ਉਹਨਾਂ ਦਾ ਸਰਕਲ ਟਾਈਟ ਆ, ਉਹਨਾਂ ਕੋਈ ਕਿਸ਼ਤ ਕੁਸ਼ਤ ਮੋੜਨੀ ਆ, ਤੇ ਇਹਦੇ ਕਰਕੇ ਤੇ ਤਾਂ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਤੂੰ
ਅੱਛਾ।
ਨਾਲੇ ਚੱਲ ਭੈਣ ਭਰਾ ਦੇ ਭੈਣ ਭਰਾ ਕੰਮ ਆਉਂਦਾ ਹਨਾ।
ਚਲੋ ਉਹ ਤਾਂ ਕੋਈ ਗੱਲ ਨਹੀਂ, ਚਲੋ ਮੈਂ ਹੁਣ ਕੈਸ਼ ਤੇ ਹੈ ਨਹੀਂ ਆ, ਫਿਰ ਮੈਂ ਮੋਬਾਈਲ 'ਚ ਪਵਾ ਦੂੰਗੀ ਮੁੰਡੇ ਕੋਲੋਂ ਘਰੋਂ ਜਾ ਕੇ ਫਿਰ ਮੈਂ ਹੁਣ ਤੁਹਾਨੂੰ।
ਚੱਲ ਕੋਈ ਨੀ।
ਨਾ ਪਵਾ ਦੀ, ਕੋਈ ਨਹੀਂ, ਤੂੰ ਕਿਹੜਾ ਰਹਿਣਾ ਨਹੀਂ ਅੱਜ?
ਆਹੋ। ਨਹੀਂ, ਮੈਂ ਰਹਿਣਾ ਨਹੀਂ, ਮੁੰਡਾ ਕਾਲਜ ਗਿਆ ਫਿਰ ਤੇ ਉਹ ਘਰ ਹੈ ਨਹੀਂ ਕੋਈ ਵੀ, ਫਿਰ ਤੁਹਾਨੂੰ ਪਤਾ
ਚੱਲ ਤੇ ਕੋਈ ਗੱਲ ਨਹੀਂ, ਤੂੰ ਪਹੁੰਚ
ਚੱਲ ਠੀਕ ਹੈ ਫਿਰ।
ਦੇਖਦੇ ਆ ਫਿਰ ਬੱਚੇ।
ਜਾਣਾ ਘੰਟੇ ਦੋ ਘੰਟੇ ਦੇ ਘੰਟਾ ਇੱਥੋਂ ਲੱਗਣਾ ਵਾ, ਘੰਟੇ
ਹਾਂ
ਹਾਂਜੀ।
ਡੇਢ ਘੰਟੇ ਤੱਕ ਪਾ ਦੀ। ਉਹ ਗਈ ਆ ਆਪਣੀ ਨਨਾਣ ਨੂੰ ਮਿਲਣ ਇੱਧਰ,
ਅੱਛਾ।
ਆਹੋ, ਤੇ ਫਿਰ ਅਸੀਂ ਉਹਨੂੰ
ਉਹ ਆਉਂਦੀ ਆ, ਕੋਈ ਨੀ ਤੂੰ ਪਾ ਦੀ ਮੋਬਾਈਲ 'ਚ, ਫਿਰ ਮੈਂ ਉਹਨਾਂ ਦੇ ਖਾਤੇ ਪਾ ਦੂੰਗਾ, ਜਾਂ ਮੈਂ
ਠੀਕ ਹੈ।
ਠੀਕ।
ਇੱਥੋਂ ਕਢਾ ਕੇ ਫਿਰ ਉਹਨਾਂ ਨੂੰ ਦੇ ਦੂੰਗਾ। ਉਹ ਗਈ ਹੋਈ ਆ ਤੇ ਹੁਣ ਮੈਂ ਕਿਹਾ ਚੱਲ ਦੇ ਦਾਂਗੇ, ਆਈ ਹੋਈ ਆ, ਉਹ ਜ਼ਿਆਦਾ ਹੀ ਕਰਦੀ ਪਈ ਸੀ ਤੇ ਮੈਂ ਕਿਹਾ ਚੱਲ ਹੁਣ ਦੇ
ਠੀਕ ਹੈ, ਠੀਕ। ਹਾਂ ਚਲ। ਤਾਂ ਹੀ ਮੈਂ
ਪਾ ਦੇਣੇ।
ਦਿੰਦੇ, ਚੱਲ ਭੈਣ ਭਰਾ।
ਦੇਖਦੀ, ਮੈਂ ਕਿਹਾ ਵੀ ਆਈ ਤੇ ਕੋਈ ਕੰਮ ਹੀ ਆ ਕੋਈ, ਪਰ ਮੈਨੂੰ ਨਹੀਂ ਕਿਹਾ ਨਹੀਂ ਉਹਨੇ ਫਿਰ
ਨਾਲੇ ਤਾਂ ਫਿਰ ਤੈਨੂੰ ਪਤਾ ਤਾਂ ਹੈਗਾ ਕਿ ਮਾੜੇ ਚੰਗੇ ਦਿਨ ਤੇ ਆਉਂਦੇ ਹੀ ਰਹਿੰਦੇ ਬੰਦੇ ਦੇ ਹਨਾ, ਲੋੜ ਪੈਂਦੀ ਰਹਿੰਦੀ ਆ। ਕੱਲ ਸਾਨੂੰ ਲੋੜ ਆ, ਕੱਲ੍ਹ ਤੁਹਾਨੂੰ ਵੀ ਲੋੜ ਪੈ ਸਕਦੀ ਹੈ।
ਇਹ ਤੇ ਹੈਗਾ ਆ। ਉਹ ਲੋੜ ਤੇ ਪੈਂਦੀ ਰਹਿੰਦੀ ਆ ਵੀ
ਹਾਂ
ਉਹ ਮੈਂ ਤੇਰੇ ਸਾਹਮਣੇ ਬੜੇ ਰੁਪਈਏ,
ਚਲੋ ਬੰਦਾ ਲੋੜ ਪੂਰੀ ਵੀ।
ਹਾਂ ਹਾਂ।
ਇੰਨੇ ਰੁਪਈਏ ਲਾਤੇ, ਇਹਦੇ ਕਰਕੇ ਥੋੜਾ ਜਿਹਾ ਸਰਕਲ
ਨਾਲੇ ਤੈਨੂੰ ਪਤਾ ਕਾਜ ਦਾ ਪਹਿਲਾਂ ਵਿਆਹ ਕੀਤਾ, ਫਿਰ ਹੁਣ ਉਹ ਕਹਿੰਦਾ ਮੈਂ ਬਾਹਰ ਜਾਣਾ, ਫਿਰ ਉਹਦੀ ਬਾਹਰ ਦੀ ਫਾਈਲ ਲਾਈ ਹੋਈ ਹੈ। ਇਸ ਕਰਕੇ ਸਾਡਾ ਵੀ ਹੱਥ ਥੋੜਾ ਜਿਹਾ ਟਾਈਟ ਆ ਹੈ। ਤੇ ਚੱਲ ਕੋਈ ਨੀ,
ਚਲੋ।
ਨਹੀਂ ਹੈਗੇ ਤੇ ਸਹੀ ਆ ਨਾ, ਪੈਸੇ ਨਹੀਂ ਨਾ ਏਜੰਟਾਂ ਦਾ ਪਤਾ, ਖੜੇ ਪੈਰ ਕਿੰਨੇ ਭੈਣ ਚ ਮੰਗ ਲੈਣੇ ਆ।
ਤੂੰ ਦੇ ਦੇ ਕੋਈ ਖੜੇ ਪੈਰ ਖਾ ਕੇ ਨਹੀਂ ਮੰਗ।
ਹਾਂ।
ਇਹਨਾਂ ਕੋ ਮੁੜ ਕੇ ਛੇਤੀ ਨਾ ਹੋਏ ਤੇ ਫਿਰ ਕੀ ਹੋਣਾ ਤੈਨੂੰ ਤੇ।
ਹਾਂ, ਠੀਕ ਹੈ।
ਚੱਲ ਤੇ ਤੇਰੇ ਕੋਲ ਤਾਂ ਹੈਗੇ ਆ, ਚੱਲ ਕੋਈ ਗੱਲ ਨਹੀਂ ਮੁੜ।
ਚੱਲ।
ਚਲੋ ਕੋਈ ਨਹੀਂ, ਫਿਰ ਮੈਂ ਜਾ ਕੇ ਤੇ ਮੁੰਡੇ ਕੋਲ ਪਵਾ ਦੇਣੀ, ਫਿਰ ਮੈਂ ਚੱਲ ਜਾਣਾ ਅੱਜ ਮੈਂ, ਠੀਕ ਹੈ ਫਿਰ।
ਹਾਂ,
ਆਹੋ ਚੱਲ ਕੋਈ ਨਹੀਂ, ਉਹਨੂੰ ਕਹਿੰਦਾ ਚੜਾਇਆ ਦੂਜੇ ਮੁੰਡੇ।
ਚੱਲ ਠੀਕ ਹੈ। ਹਾਂ, ਚਲੋ ਚੱਲ ਠੀਕ, ਚੱਲ ਠੀਕ ਹੈ ਫਿਰ, ਚੰਗਾ ਠੀਕ ਆ। ਹਾਂ, ਫੋਨ ਕਰਦੀ ਚੰਗਾ ਜਾ ਕੇ। ਠੀਕ।
ਚੱਲ ਫਿਰ ਉਹਨੂੰ ਕਹੀਏ ਜਾਵਾਂ।
ਹਾਂ, ਚੱਲ ਫਿਰ ਆਹ ਗੋਗੀ ਆਂਦੀ। ਮੈਂ ਕਹਿੰਦੀ ਵੀ ਇਹ ਨਿੰਮੋ ਦਾ ਫੋਨ ਆਇਆ ਸੀ, ਉਹ ਕਹਿੰਦੀ ਤੁਸੀਂ ਗੋਗੀ ਨੂੰ ਪੈਸੇ ਦਿੱਤੇ ਸੀ ਨਾ, ਦੋ ਮਹੀਨੇ ਦਾ ਕਰਾਰ ਕੀਤਾ ਸੀ, ਤੇ ਮੈਨੂੰ ਪੈਸੇ ਲੈ ਕੇ ਦਿਓ, ਫੋਨ ਕਰੋ ਤੁਸੀਂ।
ਅੱਛਾ। ਅੱਛਾ,
ਮੈਨੂੰ ਗੋ ਗੋਗੀ ਨੂੰ ਫੋਨ ਕਰਕੇ ਪੁੱਛੋ ਵੀ ਉਹ ਪੈਸੇ ਮੰਗਦੀ ਵੀ ਤੂੰ ਕਦੋਂ ਦੇਣੇ ਆ।
ਤੇ ਤੂੰ ਉਹਨੂੰ ਕਹਿਣਾ ਕੋਈ ਨਹੀਂ ਦੇ ਦਿੰਨੇ ਆ, ਹੁਣ ਕਾਹਲੀ ਕਾਹਤੋਂ ਪੈ ਗਈ ਆ?
ਮੈਂ ਮੈਨੂੰ ਕਿਹਾ ਤੇ ਹੈਗਾ ਸੀ,
ਜੇ ਦੋ ਮਹੀਨੇ ਤਿੰਨ ਹੋ ਗਏ ਤੇ ਉਹਨਾਂ ਕੋਲ ਪੈਸੇ ਹੈ ਨਹੀਂ ਆ ਜਿਹੜੇ ਬਾਰ-ਬਾਰ ਫੋਨ ਵੀਹ ਹਜ਼ਾਰ ਤੇ ਫੋਨ ਕਰੀ ਜਾਂਦੇ।
ਪਤਾ ਨਹੀਂ ਹੁਣ ਉਹ ਫੋਨ ਅੱਜ ਫੋਨ ਦੋ ਤਿੰਨ ਵਾਰੀ ਫੋਨ ਆ, ਕਹਿੰਦੀ ਭਰਜਾਈ ਕੀਤਾ ਕਿ ਨਹੀਂ? ਮੈਂ ਤੇਰਾ ਭਰਾ ਆਂਦਾ ਫਿਰ ਮੈਂ ਫੋਨ ਤੋਂ ਕਰਦੀ ਹੁਣ।
ਅੱਛਾ, ਤੂੰ ਆਪ ਹੀ ਕਹਿ ਦਿੰਦੀ।
ਹੁਣ
ਚੱਲ ਚੱਲ ਮੈਂ ਕਰਦਾ, ਪੁੱਛਦਾ ਉਹਨੂੰ।
ਆਹੋ, ਤੂੰ ਪੁੱਛ।
ਹੈਲੋ,
ਹੈਲੋ।
ਗੋਗੀ ਬੋਲਦੀ?
ਹਾਂ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ?
ਬਸ ਵਧੀਆ, ਠੀਕ ਠਾਕ।
ਹੋਰ ਬਾਕੀ ਪਰਿਵਾਰ ਠੀਕ ਹੈ ਸਾਰਾ?
ਹਾਂਜੀ, ਵਧੀਆ, ਠੀਕ ਠਾਕ, ਗਏ ਕੰਮਾਂ ਤੇ।
ਅੱਛਾ ਅੱਛਾ। ਉਹ ਮੈਂ ਕਿਹਾ ਪੈਸੇ ਪੂਸੇ ਉਹ ਨਿੰਮੋ ਦਾ ਆਏ ਫੋਨ, ਪੈਸੇ ਪੂਸੇ ਕਰ ਦੇਣੇ ਸੀ ਹੁਣ।
ਕੋਈ ਨੀ, ਕਰ ਦਿੰਦੇ ਆ, ਦਸ ਕੁ ਦਿਨ ਲੱਗਣੇ ਆ ਹਜੇ।
ਅੱਛਾ।
ਹਾਂ, ਰੋਬਨ ਦੇ ਵੀ ਆ ਨੌਕਰੀ ਦੇ ਫਾਰਮ ਭਰੇ ਆ।
ਅੱਛਾ।
ਤੇ ਆਂਦੇ ਆ ਨਿਕਲ ਜਾਣੀ ਆ ਬਸ ਦਸਾਂ ਕੁ ਦਿਨਾਂ ਤੱਕ। ਹੋ ਗਏ ਦੋ ਮਹੀਨੇ ਜਦੋਂ ਦੇ ਪੈਸੇ ਲਏ ਆ ਨਾ, ਉਦੋਂ ਦੇ ਫਾਰਮ ਭਰੇ ਆ।
ਅੱਛਾ ਅੱਛਾ।
ਹਾਂਜੀ, ਤੇ ਨੌਕਰੀ ਆਂਦੇ ਮਿਲ ਜਾਣੀ ਛੇਤੀ।
ਠੀਕ ਆ।
ਤੇ ਆਹ ਕੰਮ ਤੋਂ ਵੀ ਚੱਲ ਮਿਲਣ ਵਾਲੇ ਹੀ ਆ ਪੈਸੇ ਇਹਨਾਂ ਦੇ, ਤੇ ਮੋੜ ਦਿੰਦੇ ਦਸਾਂ ਕੁ ਦਿਨਾਂ ਨੂੰ।
ਚੱਲ ਕੋਈ ਨਹੀਂ, ਮੈਂ ਕਹਿ ਦਸ ਦਿਨ ਕੀ ਪੰਦਰਾਂ ਦਿਨ ਕਹਿ ਦੂੰਗਾ ਨਾ, ਪੰਜ ਚਾਰ ਦਿਨ ਵੱਧ ਹੀ ਕਹਿ ਦਿੰਦਾ। ਕਹਿ ਰਹੀ ਸੀ ਮੈਂ ਵੀ ਹੁਣ ਇੱਧਰ ਹੁਣ ਫੇਰ ਪੈਸੇ ਚਾਰ ਲੱਖ ਫੇਰ ਰੁਪਈਆ ਦਿੱਤਾ ਵਾ ਨਾ ਏਜੰਟ ਨੂੰ।
ਅੱਛਾ।
ਨਹੀਂ ਤਾਂ ਮੈਂ ਕਿਹਾ ਚੱਲ ਦਸ ਵੀਹ ਹਜ਼ਾਰ ਦੀ ਕਿਹੜੀ ਗੱਲ ਨਹੀਂ। ਮੈਂ ਉਹਨੂੰ ਕਿਹਾ ਐਵੇਂ ਭੈਣ ਮਰੂ ਮਰੂ ਕਰੀ ਜਾਂਦੀ, ਉਹਦੇ ਕੋਲ ਕਿਹੜੇ ਪੈਸੇ ਹੈ ਨਹੀਂ ਆ।
ਹਾਂਜੀ।
ਐਵੇਂ ਕਹਿੰਦੀ ਮੈਨੂੰ ਮੋੜੋ ਇਹਨੂੰ ਕਿਤੇ, ਕਹਿੰਦੀ ਸੀ ਭੈਣ ਤੁਸੀਂ ਦੋ ਮਹੀਨੇ ਦਾ ਗਿਆ ਹੋਇਆ ਸੀ, ਤਿੰਨ ਮਹੀਨੇ ਹੋ ਗਏ ਆ।
ਠੀਕ ਠੀਕ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਰਦਾ ਫੋਨ, ਚੱਲ ਪੁੱਛ ਲੈਨਾ।
ਕੋਈ ਗੱਲ ਨੀ, ਡੈਡੀ ਆਉਂਦੇ ਨਾ ਫਿਰ ਮੈਂ ਉਹਨਾਂ ਨਾਲ ਗੱਲ ਕਰਦੀ ਆ।
ਅੱਛਾ।
ਤੇ ਮੈਂ ਬਸ ਸ਼ਾਮਾਂ ਨੂੰ ਤੇ ਸਵੇਰੇ ਫੋਨ ਕਰੂੰਗੀ।
ਠੀਕ ਆ।
ਹਾਂ, ਤੇ ਬਸ ਦਸਾਂ ਕੁ ਦਿਨਾਂ ਤੱਕ ਪੈਸੇ ਦੇ ਹੀ ਦੇਣੇ ਆ।
ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ ਉਹਨੂੰ, ਕੋਈ ਗੱਲ ਨਹੀਂ, ਅੱਧੇ ਕਿਹੜਾ ਮੈਂ ਕਹੂੰ ਚੱਲ ਕੋਈ ਨਹੀਂ, ਦਸ ਪੰਦਰਾਂ ਦਿਨ ਤੱਕ ਕਹਿ ਦੂੰਗਾ।
ਠੀਕ ਠੀਕ।
ਚੱਲ ਠੀਕ ਆ।
ਚੰਗਾ।
ਚੰਗਾ। ਉਹ ਕਹਿ ਤਾ ਮੈਂ।
ਠੀਕ।
ਮੈਂ ਕਿਹਾ ਕੋਈ ਨਹੀਂ, ਦੋ ਦਸ ਦਿਨ ਦਾ ਕਹਿ ਰਹੀ, ਮੈਂ ਫਿਰ ਵੀ ਚੱਲ ਪੰਦਰਾਂ ਦਿਨਾਂ ਨੂੰ ਉਹਨੂੰ ਕਹਿ ਦੂੰਗਾ। ਫੋਨ ਆਇਆ ਨਾ ਫੋਨ ਅਵਲ ਤੇ ਮੈਂ ਹੀ ਕਰ ਦੂੰਗਾ।
ਠੀਕ।
ਮੈਂ ਉਹਨੂੰ ਕਹਿ ਦੀ ਦੇ ਦਾਂਗੇ ਦਸ ਦਿਨ ਦਾ।
ਆਹੋ, ਉਹਨੂੰ ਕਹਿ ਦਿੰਦੀ ਆ ਵੀ ਰੁਕ ਜਾ ਹੁਣ, ਜਿੱਥੇ ਇੰਨਾ ਦਿਨ ਰੁਕੀ ਆ, ਦਸ ਪੰਦਰਾਂ ਦਿਨ ਰੁਕ ਜਾ ਹੁਣ।
ਹਾਂ, ਕਹਿ ਮਿਲ ਜਾਣਗੇ ਪੈਸੇ, ਕਹਿ ਤਾ ਉਹਨਾਂ।
ਆਹੋ, ਠੀਕ।
ਚੱਲ ਠੀਕ ਆ।
ਠੀਕ ਹੈ, ਚਲੋ।
ਹੋਰ? ਚੱਲ
ਬਸ ਉਹੀ ਇਹਨਾਂ ਦੀ ਟੈਨਸ਼ਨ ਹੀ ਪੈਸਿਆਂ ਵੱਲੋਂ ਹੀ। ਇਹ ਵੀ ਫੋਨ, ਹਾਂ, ਚਲੋ ਹੁਣ ਉਹਨੇ।
ਚੱਲ ਕੋਈ ਨਹੀਂ, ਆ ਚਾਹ ਚੂਹ ਬਣਾ ਘੁੱਟ ਯਾਰ, ਪੀਏ।
ਚਲ ਠੀਕ, ਚਾਹ ਬਣਾ।